ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਗਿਰੀ ਦੇ ਤੇਲ ਦੀ ਘਰੇਲੂ, ਆਪਾਂ ਘਰੇਲੂ ਤੇ ਘਰ ਦੇ ਹੀ ਹਰ ਇੱਕ ਸਮਾਨ ਨੂੰ ਲੈ ਕੇ, ਜੋ ਕਿ ਘਰ ਵਿੱਚ ਹੀ ਮੌਜੂਦ ਹੁੰਦਾ ਹੈ, ਆਪਾਂ ਘਰ ਹੀ ਤੇਲ ਬਣਾਵਾਂਗੇ, ਕਿਉਂਕਿ ਜੋ ਮੈਂ ਯੂਜ਼ ਕਰ ਰਹੀ ਹਾਂ ਸ਼ੁਰੂ ਤੋਂ ਲੈ ਕੇ ਹੀ। ਤੇ ਇਹ ਜੋ ਤੇਲ ਮੈਂ ਬਣਾਉਂਦੀ ਹਾਂ ਗਿਰੀ ਦਾ ਤੇਲ, ਤੇ ਇਹਦੇ ਵਿੱਚ ਮੈਂ ਕੀ ਕੀ ਚੀਜ਼ਾਂ ਪਾਉਂਦੀ ਹਾਂ, ਕੀ ਚੀਜ਼ਾਂ ਪਾ ਕੇ ਬਣਾਉਂਦੀ ਹਾਂ, ਤੇ ਅੱਜ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਹਾਂ। ਤੇ ਤਿੰਨ ਮੰਥ ਹੋ ਗਏ ਸੀਗੇ ਮੇਰਾ ਤੇਲ, ਸ਼ੀਸ਼ੀ ਕੱਢ ਜਾਂਦੀ ਹੈ, ਤਿੰਨ ਮਹੀਨੇ ਕੱਢ ਜਾਂਦੀ ਹੈ ਇੱਕ ਸ਼ੀਸ਼ੀ, ਕਿਉਂਕਿ ਮੈਂ ਵੱਡੀ ਸ਼ੀਸ਼ੀ ਬਣਾਉਂਦੀ ਹੁੰਦੀ ਹਾਂ। ਤੇ ਗਿਰੀ ਦੇ ਤੇਲ ਵਿੱਚ ਮੈਂ ਜੋ ਕਿ ਯੂਜ਼ ਕਰਦੀ ਹਾਂ ਉਹ ਹੈ ਜੀ ਇੱਕ ਅਦਰਕ ਤੇ ਤਿੰਨ ਚਾਰ ਪਿਆਜ਼ ਹੁੰਦੇ ਆ, ਤੇ ਵੱਡਾ ਸਾਰਾ ਅਦਰਕ ਹੁੰਦਾ, ਵੱਡਾ ਸਾਰਾ ਪੇਲ ਲੈ ਲਿਓ ਤੁਸੀਂ, ਤੇ ਤਿੰਨ ਚਾਰ ਪਿਆਜ਼ ਤੇ ਇੱਕ ਅਦਰਕ ਤੇ ਇੱਕ aloe vera gel. Aloe vera gel ਆਪਾਂ ਫਰੈਸ਼ ਲੈਣੀ ਹੈ, ਜੋ ਕਿ ਵੱਡੀ ਸਾਰੀ ਪੱਤੀ ਆਪਾਂ ਘਰ ਦੇ ਵਿੱਚ ਜੇ ਆਪਣੇ ਨਾ ਵੀ ਹੋਵੇ ਤੇ ਆਪਾਂ ਨੂੰ ਕਿਤੋਂ ਵੀ ਮਿਲ ਜਾਂਦੀ ਹੈ ਆਸਾਨੀ ਨਾਲ, ਹਰ ਇੱਕ ਕਿਸ ਦੇ ਘਰੇ ਵੀ ਲੱਗੀ ਹੁੰਦੀ ਹੈ ਵੈਸੇ ਤਾਂ ਇਹ। ਤੇ ਮੇਰੇ ਘਰੇ ਨਹੀਂ ਸੀ ਲੱਗੀ, ਤੇ ਫਿਰ ਮੈਂ ਵੀ ਆਪਣੇ ਗੁਆਂਢੀਆਂ ਦੇ ਘਰੋਂ ਲੈ ਕੇ ਆਈ ਸੀਗੀ, ਤੇ ਵੱਡੀ ਸਾਰੀ ਪੱਤੀ ਸੀਗੀ। ਤੇ ਆਪਾਂ ਇਦੋਂ ਜ਼ਿਆਦਾ ਵੀ ਐਲੋਵੀਰਾ ਪਾ ਸਕਦੇ ਹਾਂ, ਇਹ ਜ਼ਿਆਦਾ ਨਹੀਂ ਵੀ ਆਪਾਂ ਇੱਕ ਹੀ ਪਾਣੀ ਹੈ, ਜਿੰਨੀ ਤੁਸੀਂ ਚਾਹੋ ਐਲੋਵੀਰਾ ਤੁਸੀਂ ਦੋ ਪੱਤੇ ਵੀ ਪਾ ਸਕਦੇ ਉਹਦੇ। ਤੇ ਮੈਂ ਇੱਕ ਹੀ ਲੈ ਕੇ ਆਈ ਸੀਗੀ। ਤੇ ਇੱਥੇ ਮੈਂ ਅਦਰਕ ਤੇ ਪਿਆਜ਼ ਕਟਿੰਗ ਕਰਕੇ ਰੱਖ ਲਿਆ ਸੀ, ਤੇ ਆਪਾਂ ਐਲੋਵੀਰਾ ਜੈਲ ਨੂੰ ਵੀ, ਐਲੋਵੀਰਾ ਨੂੰ ਵੀ ਬਰੀਕ ਬਰੀਕ ਕਟਿੰਗ ਕਰ ਲਾਂਗੇ। ਬਰੀਕ ਬਰੀਕ ਕਟਿੰਗ ਕਰਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਬਣਾਉਂਦੇ ਹਾਂ ਤੇਲ। ਤੇ ਇੱਧਰ ਇੱਕ ਪਾਸੇ ਆਪਾਂ ਲਿਆ ਮੇਥੀ ਦਾਣਾ ਤੇ ਦੂਜੀ ਸਾਈਡ ਲਿਆ ਵਾ ਕਲੌਂਜੀ, ਬਲੈਕ ਸੀਡ ਜਿਹਨੂੰ ਕਹਿੰਦੇ ਨੇ, ਤੇ ਉਹ ਵੀ ਆਪਾਂ ਤੇਲ ਵਿੱਚ ਐਡ ਕਰਾਂਗੇ। ਤੇ ਮੈਂ ਇੱਦਾਂ ਹੀ ਤੇਲ ਬਣਾਉਂਦੀ ਹਾਂ। ਮੇਰੇ ਨਾਲ ਪਹਿਲਾਂ ਕਾਫੀ ਜ਼ਿਆਦਾ ਸਿੱਕਰੀ ਪੈ ਜਾਂਦੀ ਸੀ ਵਾ ਸਿਰ ਦੇ ਵਿੱਚ, ਤੇ ਵਾਲ ਬਹੁਤ ਹੀ ਜ਼ਿਆਦਾ ਝੜਦੇ ਸੀਗੇ। ਤੇ ਜਿਸ ਟਾਈਮ ਦਾ ਮੈਂ ਇਹ ਵਾਲਾ ਤੇਲ ਯੂਜ਼ ਕਰਨ ਲੱਗੀ ਹਾਂ ਨਾ, ਮੈਨੂੰ ਕਾਫੀ ਜ਼ਿਆਦਾ ਫਰਕ ਪਿਆ ਵਾ। ਤੇ ਮੈਂ ਸਟਾਰਟਿੰਗ ਆਪਣੇ ਬੱਚਿਆਂ ਤੋਂ ਕੀਤੀ ਸੀਗੀ, ਮੇਰੇ ਬੱਚੇ ਵੀ ਲਗਾਉਂਦੇ ਆ। ਮੇਰੇ ਬੱਚੇ ਦੇ, ਮੇਰੇ ਬੇਟੇ ਦੇ ਵਾਲ ਬਹੁਤ ਜ਼ਿਆਦਾ ਝੜਦੇ ਸੀਗੇ, ਤੇ ਮੈਂ ਪਹਿਲਾਂ ਉਹਦੇ ਯੂਜ਼ ਕਰਨ ਲੱਗੀ ਸੀਗੀ, ਫਿਰ ਉਹਨੂੰ ਕਾਫੀ, ਉਹਦੇ ਤਾਂ ਵਾਲ ਵੀ ਕਾਫੀ ਜ਼ਿਆਦਾ ਵਧਣ ਲੱਗ ਗਏ, ਲੰਬੇ ਹੋ ਗਏ ਆ, ਕਿਉਂਕਿ ਉਹ ਗੁਰੂ ਸਿੱਖ ਆ, ਜੂੜਾ ਸਰਦਾਰ ਆ, ਜੂੜਾ ਰੱਖਿਆ ਹੋਇਆ ਉਹਦੇ। ਤੇ ਮੈਂ ਉਹਨੂੰ ਪਹਿਲਾਂ ਟਰਾਈ ਕੀਤਾ ਸੀਗਾ, ਦੋ ਮੰਥ ਮੈਂ ਉਹਦੇ ਯੂਜ਼ ਕੀਤਾ, ਫਿਰ ਮੈਨੂੰ ਬਹੁਤ ਵਧੀਆ ਲੱਗਾ। ਮੈਂ ਕਿਹਾ ਵੀ ਇੰਨੇ ਤਾਂ ਦਿਨਾਂ ਵਿੱਚ ਹੀ ਰਿਜ਼ਲਟ ਦਿਖਾ ਦਿੱਤਾ ਤੇਲ ਨੇ। ਫਿਰ ਉਸ ਤੋਂ ਬਾਅਦ ਮੈਂ ਹੁਣ ਖੁਦ ਵੀ ਯੂਜ਼ ਕਰਨ ਲੱਗ ਗਈ ਹਾਂ। ਤੇ ਆਪਾਂ ਸਾਰੇ ਐਲੋਵੀਰਾ ਨੂੰ ਜੋ ਆਪਾਂ ਪੱਤੀ ਲੈ ਕੇ ਆਂਦੀ ਸੀ, ਸਾਰੇ ਕਟਿੰਗ ਕਰ ਲਿਆ ਸੀਗਾ, ਤੇ ਕਟਿੰਗ ਕਰਕੇ ਤੇ ਆਪਾਂ ਇਹਨੂੰ ਯੂਜ਼ ਕਰਾਂਗੇ। ਤੁਸੀਂ ਜੋ ਬਾਜ਼ਾਰੀ ਐਲੋਵੀਰਾ ਹੁੰਦਾ ਵਾ ਉਹ ਨਹੀਂ ਲੈਣਾ, ਇਹ ਜੋ ਆਪਾਂ ਘਰ ਵਿੱਚ ਫਰੈਸ਼ ਐਲੋਵੀਰਾ ਹੁੰਦਾ ਹੈ ਆਪਾਂ ਇਹੀ ਲੈਣਾ ਵਾ। ਤੇ ਇੱਥੇ ਆਪਾਂ ਥੋੜ੍ਹਾ ਜਿਹਾ ਤੇਲ ਗਰਮ ਕਰ ਲਿਆ, ਪਾਣੀ ਗਰਮ ਕਰ ਲਿਆ ਸੀਗਾ, ਤੇ ਪਾਣੀ ਗਰਮ ਦੇ ਵਿੱਚ ਆਪਾਂ ਜੋ ਇਹ ਜੰਮ ਜਾਂਦਾ ਵਾ, ਸਰਦੀਆਂ ਦੇ ਵਿੱਚ ਘਿਓ ਜੰਮ ਜਾਂਦਾ ਵਾ, ਗਿਰੀ ਦਾ ਤੇਲ ਜੰਮ ਜਾਂਦਾ ਵਾ। ਅਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ, ਗਰਮ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਟਿਪ ਕਰ ਲਵਾਂਗੇ, ਕਿਉਂਕਿ ਇਹ ਥੋੜ੍ਹਾ ਜਿਹਾ ਘਿਓ ਛੱਡ ਜੂਗਾ ਜੋ ਸਾਈਡਾਂ 'ਤੇ ਲੱਗਿਆ ਹੁੰਦਾ ਵਾ, ਅਤੇ ਆਸਾਨੀ ਨਾਲ ਆਪਾਂ ਡੱਬੇ ਵਿੱਚੋਂ ਕੱਢ ਲਵਾਂਗੇ। ਅਤੇ ਇੱਥੇ ਦੇਖੋ ਮੈਂ ਨਾ ਗਰਮ ਹੋ ਚੁੱਕਿਆ ਸੀਗਾ ਪਾਣੀ ਅਤੇ ਬਹੁਤ ਹੀ ਆਸਾਨੀ ਨਾਲ ਗਰਮ ਕਰਕੇ ਨਿਕਲ ਜਾਂਦਾ ਇਹਦੇ ਵਿੱਚੋਂ। ਸਰਦੀਆਂ ਵਿੱਚ ਇਹੀ ਦਿੱਕਤ ਹੁੰਦੀ ਆ, ਹਰ ਇੱਕ ਚੀਜ਼ ਜੰਮ ਜਾਂਦੀ ਆ। ਅਤੇ ਵੈਸੇ ਵੀ ਮੈਂ ਯੂਜ਼ ਜਦੋਂ ਵੀ ਕਰਦੀ ਹਾਂ ਥੋੜ੍ਹਾ ਜਿਹਾ ਕੋਸਾ ਕਰ ਲੈਂਦੀ ਹਾਂ, ਜੰਮ ਤਾਂ ਜਾਂਦਾ ਹੀ ਆ। ਵੈਸੇ ਤਾਂ ਮੈਂ ਗਰਮੀਆਂ 'ਚ ਵੀ ਯੂਜ਼ ਕਰਦੀ ਰਹੀ ਹਾਂ, ਫੁੱਲ ਗਰਮੀ ਸੀਗੀ, ਮੈਂ ਤਾਂ ਵੀ ਇੱਦਾਂ ਹੀ ਇਹੀ ਤੇਲ ਬਣਾ ਕੇ ਆਪਣਾ ਯੂਜ਼ ਕਰਦੀ ਰਹੀ ਹਾਂ। ਅਤੇ ਇੱਥੇ ਆਪਾਂ ਕੱਢ ਲਵਾਂਗੇ ਚੰਗੀ ਤਰ੍ਹਾਂ ਸਾਰਾ ਹੀ ਜਿੰਨਾ ਵੀ ਆਪਣਾ ਤੇਲ ਹੈਗਾ ਵਾ, ਕੜਾਹੀ ਵਿੱਚ ਕੱਢ ਲਵਾਂਗੇ। ਅਤੇ ਕੜਾਹੀ ਵਿੱਚ ਕੱਢ ਕੇ ਥੋੜ੍ਹਾ ਜਿਹਾ ਗਰਮ ਕਰਕੇ ਫਿਰ ਆਪਾਂ ਬਾਕੀ ਦਾ ਚੀਜ਼ਾਂ ਇਹਦੇ ਵਿੱਚ ਐਡ ਕਰਾਂਗੇ। ਅਤੇ ਬਹੁਤ ਹੀ ਵਧੀਆ ਤੇਲ ਹੁੰਦਾ ਤੁਹਾਨੂੰ, ਯਾਨੀ ਕਿ ਆਪਾਂ ਨੂੰ ਤੇਲ ਤਾਂ ਯੂਜ਼ ਕਰਨਾ ਹੀ ਚਾਹੀਦਾ ਆਪਣੇ ਸਿਰ ਨੂੰ। ਪਹਿਲਾਂ ਹੁੰਦੇ ਸੀ, ਪਹਿਲੇ ਜ਼ਮਾਨੇ ਹੁੰਦੇ ਸੀਗੇ, ਸਿਰ 'ਤੇ ਆਪਣੇ ਤੇਲ ਲਗਾ ਕੇ ਰੱਖਦੇ ਸੀ। ਅਤੇ ਵੈਸੇ ਵੀ ਹੁਣ ਬਿਜ਼ੀ ਲਾਈਫ ਹੋ ਗਈ ਆ, ਸਾਰਿਆਂ ਨੇ ਕਿਤੇ ਨਾ ਕਿਤੇ ਜਾਣਾ ਹੁੰਦਾ ਵਾ, ਕਿਸੇ ਨੇ ਆਪਣੀ ਜੋਬ 'ਤੇ ਜਾਣਾ ਹੁੰਦਾ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਵਾ, ਕੋਈ ਇੰਨਾ ਜ਼ਿਆਦਾ ਤੇਲ ਨੂੰ ਪਸੰਦ ਨਹੀਂ ਕਰਦਾ। ਬਟ ਆਪਾਂ ਨੂੰ ਛੁੱਟੀ ਵਾਲੇ ਦਿਨ ਹੋ ਗਿਆ, ਚਾਹੇ ਨਾਈਟ ਟਾਈਮ ਹੋ ਗਿਆ, ਸਿਰ ਨੂੰ ਆਪਾਂ ਨਹਾਉਣ ਤੋਂ ਪਹਿਲਾਂ ਵੀ ਲਗਾ ਲਈਏ ਨਾ ਤਾਂ ਕਾਫੀ ਜ਼ਿਆਦਾ ਫਾਇਦਾ ਮਿਲਦਾ। ਮੇਰਾ ਵੀ ਇਹੀ ਆ, ਮੈਂ ਤੇਲ ਬਿਲਕੁਲ ਵੀ ਨਹੀਂ ਲਗਾਉਂਦੀ ਸੀਗੀ। ਹੁਣ ਮੈਂ ਜਦੋਂ ਵੀ ਸਿਰ ਨਹਾਉਣਾ ਹੁੰਦਾ, ਮੈਂ ਨਾਈਟ ਟਾਈਮ ਰਾਤ ਨੂੰ ਲਗਾ ਲੈਂਦੀ ਹਾਂ ਅਤੇ ਸੁਬਾਹ ਮੈਂ ਵਾਲ ਵਾਸ਼ ਕਰ ਲੈਂਦੀ ਹਾਂ। ਅਤੇ ਬੱਚਿਆਂ ਦੇ ਤਾਂ ਮੈਂ ਆਪਣੇ ਡੇਲੀ ਹੀ ਤੇਲ ਲਗਾਉਂਦੀ ਹਾਂ। ਅਤੇ ਇੱਥੇ ਆਪਾਂ ਚੰਗੀ ਤਰ੍ਹਾਂ ਸਾਰਾ ਤੇਲ ਕੱਢ ਲਿਆ ਸੀਗਾ, ਸਾਰਾ ਘਿਓ ਕੱਢ ਲਿਆ ਸੀਗਾ ਗਿਰੀ ਦਾ। ਅਤੇ ਹੁਣ ਥੋੜ੍ਹਾ ਜਿਹਾ ਗਰਮ ਕਰਕੇ ਅਤੇ ਫਿਰ ਆਪਾਂ ਜਿੰਨੀਆਂ ਵੀ ਚੀਜ਼ਾਂ ਕਟਿੰਗ ਕਰਕੇ ਰੱਖੀਆਂ ਨੇ ਸਾਰੀਆਂ ਕਰਾਂਗੇ ਇਹਦੇ ਵਿੱਚ ਐਡ। ਅਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਚੈਨਲ 'ਤੇ ਪਹਿਲੀ ਵਾਰੀ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਇੱਥੇ ਆਪਾਂ ਪੈ ਪਿਆਜ਼ ਵੀ ਐਡ ਕਰ ਲਾਂਗੇ ਇਹਦੇ ਵਿੱਚ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਜੋ ਅਦਰਕ ਕਟਿੰਗ ਕੀਤਾ ਉਹ ਵੀ ਐਡ ਕਰ ਲਵਾਂਗੇ। ਅਤੇ ਆਪਾਂ ਬਿਲਕੁਲ ਸਲੋ ਸਲੋ ਸੇਕ 'ਤੇ ਆਪਾਂ ਘੱਟੋ ਘੱਟ ਵੀਹ ਪੱਚੀ ਮਿੰਟ ਤੱਕ ਇਹਨੂੰ ਬਣਨ ਦੇਵਾਂਗੇ, ਰਿੱਝਣ ਦੇਵਾਂਗੇ। ਅਤੇ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਊਗਾ ਅਤੇ ਉਹਨਾਂ ਟਾਈਮ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਭੁੰਨਾਂਗੇ। ਅਤੇ ਇੱਥੇ ਆਪਾਂ ਮੇਥੀ ਦਾਣਾ ਅਤੇ ਕਲੌਂਜੀ ਵੀ ਵਿੱਚ ਐਡ ਕਰ ਦੇਵਾਂਗੇ। ਅਤੇ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ ਤੇਲ ਦੇ ਵਿੱਚ ਅਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਤੇ ਵੀਹ ਤੋਂ ਪੱਚੀ ਮਿੰਟ ਤੱਕ ਆਪਾਂ ਹੁਣ ਇਹਨਾਂ ਨੂੰ ਹਿਲਾਵਾਂਗੇ ਅਤੇ ਪਕਾਵਾਂਗੇ।
ਤੇ ਇਹਦੇ ਵਿੱਚ ਆਪਾਂ ਲੌਂਗ ਵੀ ਐਡ ਕਰਾਂਗੇ, ਕਿਉਂਕਿ ਆਪਾਂ ਲੌਂਗ ਤਾਂ ਐਡ ਕਰ ਰਹੇ ਹਾਂ ਇਹਦੇ ਵਿੱਚ, ਲੌਂਗ ਦੇ ਨਾਲ ਆਪਣੇ ਪਿਆਜ਼ ਦੀ ਸਮੈਲ ਵਗੈਰਾ ਨਹੀਂ ਆਉਂਦੀ ਜ਼ਿਆਦਾ ਅਤੇ ਬਹੁਤ ਵਧੀਆ ਸਮੈਲ ਆਉਂਦੀ ਹੈ। ਫਿਰ ਲੌਂਗ ਦੀ ਸਮੈਲ ਆਉਂਦੀ ਹੈ ਜਦੋਂ ਆਪਾਂ ਤੇਲ ਯੂਜ਼ ਕਰਦੇ ਹਾਂ, ਇਸ ਲਈ ਆਪਾਂ ਦਸ ਬਾਰਾਂ ਲੌਂਗ ਵੀ ਇਹਦੇ ਵਿੱਚ ਐਡ ਕੀਤੇ ਆ। ਅਤੇ ਇਹਨੂੰ ਆਪਾਂ ਘੱਟੋ ਘੱਟ ਵੀ ਇਹ ਦੇਖੋ ਆਪਾਂ ਨੂੰ ਪੱਚੀ ਮਿੰਟ ਹੋ ਚੁੱਕੇ ਸੀਗੇ, ਆਪਣੇ ਬਿਲਕੁਲ ਵੀ ਤੇਲ ਬਣ ਕੇ ਰੈਡੀ ਹੋ ਗਿਆ ਵਾ। ਸਾਰੀਆਂ ਚੀਜ਼ਾਂ ਜੋ ਪਾਈਆਂ ਸੀ ਬਰਾਊਨ ਹੋ ਗਈਆਂ ਵਾ। ਵੀ ਆਪਾਂ ਸਲੋ ਸਲੋ ਅੱਗ 'ਤੇ ਹੀ ਇਹਨੂੰ ਪਕਾਉਣਾ ਵਾ, ਤੇਲ ਨੂੰ ਪੂਰੀ ਤਰ੍ਹਾਂ ਨਹੀਂ ਜਲਾਉਣਾ ਹੈਗਾ, ਚੀਜ਼ਾਂ ਵੀ ਬਿਲਕੁਲ ਨਹੀਂ ਜਲਾਉਣੀਆਂ ਹੈਗੀਆਂ, ਬਿਲਕੁਲ ਸਲੋ ਗੈਸ ਨੂੰ ਕਰਕੇ ਅਤੇ ਇਹਨੂੰ ਪਕਾਇਆ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡਾ ਕਰ ਲਵਾਂਗੇ, ਗੈਸ ਨੂੰ ਕਰ ਦੇਵਾਂਗੇ ਬੰਦ ਅਤੇ ਠੰਡੇ ਹੋਣ ਦੀ ਵੇਟ ਕਰਾਂਗੇ। ਠੰਡਾ ਕਰਕੇ ਆਪਾਂ ਇਹਨੂੰ ਇੱਕ ਪਾਸੇ ਕੱਢ ਲਵਾਂਗੇ। ਅਤੇ ਇੱਥੇ ਆਪਾਂ ਇੱਕ ਬਰਤਨ ਲਿਆ ਸੀਗਾ ਅਤੇ ਬਰਤਨ ਵਿੱਚ ਸਾਰੇ ਤੇਲ ਨੂੰ ਆਪਾਂ ਕੱਢ ਲਵਾਂਗੇ ਅਤੇ ਆਪਣਾ ਤੇਲ ਲਗਾਉਣ ਲਈ ਹੋ ਗਿਆ ਵਾ ਤਿਆਰ। ਅਤੇ ਬਰਤਨ ਵਿੱਚ ਕੱਢ ਕੇ ਅਤੇ ਆਪਾਂ ਇਹਨੂੰ ਬਾਅਦ ਵਿੱਚ ਸ਼ੀਸ਼ੀ ਵਿੱਚ, ਉਸੇ ਸ਼ੀਸ਼ੀ ਵਿੱਚ ਹੀ ਕੱਢ ਲਵਾਂਗੇ ਜਿਹੜੀ ਸ਼ੀਸ਼ੀ ਵਿੱਚੋਂ ਆਪਾਂ ਤੇਲ ਬਾਹਰ ਕੱਢਿਆ ਸੀਗਾ, ਅਤੇ ਉਸੇ ਸ਼ੀਸ਼ੀ ਵਿੱਚ ਹੀ ਆਪਾਂ ਇਹਨੂੰ ਬਾਅਦ ਵਿੱਚ ਬਾਹਰ ਕੱਢ ਕੇ ਰੱਖ ਲਾਂਗੇ। ਅਤੇ ਜਿੰਨੇ ਵੀ ਤੇਲ ਦੀ ਆਪਾਂ ਨੂੰ ਬਾਅਦ 'ਚ ਜ਼ਰੂਰਤ ਹੋਏ ਕਰੇਗੀ, ਆਪਾਂ ਇੱਦਾਂ ਯੂਜ਼ ਕਰ ਲਿਆ ਕਰਾਂਗੇ। ਅਤੇ ਤੁਸੀਂ ਵੀ ਬਣਾ ਬਣਾ ਸਕਦੇ ਹੋ, ਬਹੁਤ ਹੀ ਆਸਾਨ ਹੈ ਘਰੇ ਤੇਲ ਬਣਾਉਣਾ ਅਤੇ ਇੱਦਾਂ ਬਣਾ ਕੇ ਤੁਸੀਂ ਵੀ ਯੂਜ਼ ਕਰ ਸਕਦੇ ਹੋ। ਜਿਨ੍ਹਾਂ ਦੇ ਬਹੁਤ ਜ਼ਿਆਦਾ ਹੇਅਰ ਫਾਲ ਹੋ ਰਹੇ ਆ, ਬਹੁਤ ਜ਼ਿਆਦਾ ਵਾਲ ਟੁੱਟ ਰਹੇ ਨੇ, ਡਿੱਗ ਰਹੇ ਨੇ, ਅਤੇ ਜਿਨ੍ਹਾਂ ਦੇ ਸਿਰ 'ਚ ਕਾਫੀ ਜ਼ਿਆਦਾ ਸਿੱਕਰੀ ਆ, ਅਤੇ ਬਹੁਤ ਵਧੀਆ ਉਹਨਾਂ ਵਾਸਤੇ ਇਹ ਤੇਲ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਅਤੇ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਤੇ ਆਪਾਂ ਆਪਣੇ ਤੇਲ ਨੂੰ ਕੱਢ ਕੇ ਰੱਖ ਲਵਾਂਗੇ ਅਤੇ ਜਦੋਂ ਆਪਾਂ ਨੂੰ ਜ਼ਰੂਰਤ ਹੋਏਗੀ ਜਿੰਨੇ ਦੀ ਤੇ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਜੀ।